ਮਜ਼ਦੂਰੀ ਆ, ਉਹ ਬਾਰਾਂ ਘੰਟੇ ਕਰਨੀ ਪਏਗੀ। ਔਰ ਖਾਸ ਤੌਰ ਤੇ ਐਸਸੀ ਕਮਿਸ਼ਨ ਦੇ ਅੰਦਰ, ਪੰਜਾਬ ਦੇ ਕਿਸੇ ਵੀ ਕਮਿਸ਼ਨ ਦੇ ਅੰਦਰ ਕੋਈ ਮੈਂਬਰ ਨਹੀਂ ਘਟਾਇਆ ਗਿਆ ਔਰ ਸਾਡੇ ਐਸਸੀ ਸਮਾਜ ਦੇ ਜਿਹੜੇ ਮੈਂਬਰ ਬਣ ਕੇ ਜਾਂਦੇ ਸੀ, ਦਸਾਂ ਤੋਂ ਪੰਜ ਕਰ ਦਿੱਤੇ। ਛੇ ਸਾਲ ਦੇ ਕਾਰਜਕਾਲ ਦਾ ਕਾਰਜਕਾਲ ਤਿੰਨ ਸਾਲ ਕਰ ਦਿੱਤਾ ਔਰ ਹਾਲੇ ਤੱਕ ਐਸਸੀ ਕਮਿਸ਼ਨ ਦੇ ਚੇਅਰਮੈਨ ਨਹੀਂ ਲਾਏ। ਔਰ ਪੰਜਾਬ ਦੇ ਅੰਦਰ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਅੰਦਰ ਦਲਿਤ ਜਿਹੜਾ ਆ ਉਹ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਪਰ congress ਸਰਕਾਰ ਨੇ ਮੁੱਖ ਮੰਤਰੀ ਬਣਾਇਆ ਸੀ। ਹਾਲੇ ਤੱਕ ਵੀ ਕਿਸੇ ਨੂੰ ਡਿਪਟੀ ਮੁੱਖ ਮੰਤਰੀ ਜਿਹੜਾ ਉਹ ਨਹੀਂ ਬਣਾਇਆ ਗਿਆ। ਔਰ ਖਾਸ ਤੌਰ ਤੇ ਡੇਰਾ ਬੱਲਾਂ ਦਾ ਪੱਚੀ ਹਜ਼ਾਰ ਕਰੋੜ ਰੁਪਈਆ ਸਾਡੀ congress ਦੀ ਸਰਕਾਰ ਨੇ ਦਿੱਤਾ ਸੀ, ਸਰਕਾਰ ਆਈ ਵਾਪਸ ਲੈ ਲਿਆ ਔਰ ਹਾਲੇ ਤੱਕ ਪੱਚੀ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਪਤਾ ਨਹੀਂ ਕਿੱਥੇ ਚਲਾ ਗਿਆ। ਔਰ ਖਾਸ ਤੌਰ ਦੇ ਉੱਤੇ ਜਿਹੜਾ ਲਾਅ ਐਂਡ ਆਰਡਰ ਦੀ ਪੰਜਾਬ ਦੇ ਅੰਦਰ ਸਥਿਤੀ ਜਿਹੜੀ ਤੁਸੀਂ ਕਰ ਰਹੇ ਹੋ, ਅੱਜ ਕਿਸਾਨਾਂ ਦੇ ਉੱਤੇ ਲਾਠੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਔਰ ਪਰਚਾ ਅਨਨੋਨ ਲੋਕਾਂ ਦੇ ਉੱਤੇ ਕੀਤਾ ਜਾਂਦਾ। ਕਿਆ ਮਜ਼ਾਕ ਹੈ ਮੁੱਖ ਮੰਤਰੀ ਸਾਹਿਬ, ਤੁਹਾਨੂੰ ਪਤਾ ਨਹੀਂ ਕਿ ਜਿਹੜੀ ਹਰਿਆਣੇ ਦੀ ਸਰਕਾਰ ਹੈ ਉਹ ਗੋਲੀਆਂ ਚਲਾ ਰਹੀ ਹੈ? ਪਿਛਲੇ ਦਿਨੀ ਅਸੀਂ ਪੰਜਾਬ ਦੇ ਵਿਧਾਇਕਾਂ ਨੇ ਇਕੱਠਿਆਂ ਹੋ ਕੇ ਖੱਟੜ ਸਰਕਾਰ ਦਾ, ਉਹਨਾਂ ਦੇ ਘਰ ਦਾ, ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕੀਤਾ ਔਰ ਸਾਡੇ ਖਿਲਾਫ ਜਿਹੜਾ ਸੀ ਉਹ ਤਿੰਨ ਸੌ ਤਰਵੰਜਾ ਲਾ ਕੇ, ਹੋਰ ਧਾਰਾਵਾਂ ਲਾ ਕੇ ਸਾਡੇ ਖਿਲਾਫ ਪਰਚਾ ਦਰਜ ਕਰ ਦਿੱਤਾ। ਕਿਆ ਮਜ਼ਾਕ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਤੁਸੀਂ ਹੋਸ਼ ਦੇ ਵਿੱਚ ਆਓ। ਕਿਸਾਨਾਂ ਦੀਆਂ ਸੱਤ ਸੌ ਸ਼ਹੀਦੀਆਂ ਹੋ ਚੁੱਕੀਆਂ ਨੇ ਪਹਿਲਾਂ ਔਰ ਸੱਤ ਕਿਸਾਨ ਹੁਣ ਜਿਹੜੇ ਆ, ਸਾਡਾ ਨੌਜਵਾਨ ਜਿਹੜਾ ਉਹ ਸ਼ਹੀਦ ਹੋ ਗਿਆ ਔਰ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਜਿਹੜੀ ਲਾਸਟ ਕਹਿਣੀ ਚਾਹੁੰਦਾ ਕਿ ਆਦਮਪੁਰ ਹਲਕੇ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਜਾ ਕੇ ਕਿਹਾ ਕਿ ਮੈਨੂੰ ਮੈਨੂੰ ਜਿਮਨੀ ਚੋਣ ਦੇ ਅੰਦਰ ਵੋਟਾਂ ਪਾਓ, ਮੈਂ ਇੱਥੇ ਪੁਲ ਦੀ ਉਸਾਰੀ ਦਾ ਕੰਮ ਕਰਾਂਗਾ, ਪਰ ਇੱਕ ਪੈਸਾ ਨਹੀਂ, ਇੱਕ ਰੁਪਈਆ ਤੱਕ ਵੀ ਦੋ ਸਾਲ ਦੇ ਅੰਦਰ ਆਦਮਪੁਰ ਹਲਕੇ ਨੂੰ ਨਹੀਂ ਦਿੱਤਾ। ਔਰ ਸਾਡੀ ਸਰਕਾਰ ਨੇ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਂ ਦੇ ਉੱਤੇ ਡਿਗਰੀ ਕਾਲਜ ਬਣਾਉਣ ਦਾ ਐਲਾਨ ਕੀਤਾ ਸੀ, ਪਰ ਜਿਹੜੇ ਡਿਗਰੀ ਕਾਲਜ ਬਾਕੀ ਥਾਵਾਂ ਦੇ ਉੱਤੇ ਦਿੱਤੇ ਗਏ ਆ, ਸਾਡੇ ਆਦਮਪੁਰ ਹਲਕੇ ਦੇ ਅੰਦਰ ਕੋਈ ਵੀ ਕਾਲਜ ਜਿਹੜਾ ਅਸੀਂ ਜ਼ਮੀਨ ਵੀ ਦੇ ਦਿੱਤੀ ਉਹਦੀ ਜਿਹੜੀ ਸਰਕਾਰ ਨੇ ਮੰਗ ਕੀਤੀ, ਪਰ ਇਹਨਾਂ ਨੇ ਨਹੀਂ ਬਣਾਇਆ, ਕੋਈ ਸਟੇਡੀਅਮ ਨਹੀਂ ਬਣਾਇਆ, ਸੜਕਾਂ ਟੁੱਟੀਆਂ ਪਈਆਂ ਨੇ। ਸੋ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਬਿਲਕੁਲ ਹਰ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਆ, ਕਿਸਾਨਾਂ ਮਜ਼ਦੂਰਾਂ ਦੇ ਉੱਤੇ ਤਸ਼ੱਦਦ ਕਰ ਰਹੀ ਹੈ। ਮੈਂ ਸਮਝਦਾ ਕਿ ਭਗਵੰਤ ਮਾਨ ਜੀ, ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਜਾਣਾ ਚਾਹੀਦਾ।
ਅੱਛਾ, ਇਹ ਮਸਲੇ ਵਿਧਾਨ ਸਭਾ ਦੇ ਅੰਦਰ ਅੱਜ ਚੱਕੋਗੇ ਤੁਸੀਂ?
ਤੇ ਦੇਖੋ, ਅੱਜ ਤਾਂ ਗਵਰਨਰ ਐਡਰੈਸ ਹੋਏਗਾ ਔਰ ਜੋ ਗਵਰਨਰ ਸਾਹਿਬ ਦੇ ਕੋਲ ਉਹਨਾਂ ਨੇ ਝੂਠ ਬੁਲਵਾਉਣਾ ਉਹ ਤੁਹਾਨੂੰ ਪਤਾ ਹੀ ਆ। ਅਸੀਂ ਉਹਦੇ ਤੇ ਆਪਣੀ ਜਿਹੜੀ ਗੱਲ ਜ਼ਰੂਰ ਅੰਦਰ ਰੱਖਾਂਗੇ, ਚਾਹੇ ਗਵਰਨਰ ਸਾਹਿਬ ਆਪਣਾ ਭਾਸ਼ਣ ਕਰਦੇ ਹੋਣ, ਜਦੋਂ ਉਹ ਝੂਠ ਬੋਲਣਗੇ ਅਸੀਂ ਉਹਨਾਂ ਦਾ ਝੂਠ ਜਿਹੜਾ ਉਹ ਨਹੀਂ ਸੁਣਾਂਗੇ ਔਰ ਆਪਣੀ ਆਵਾਜ਼ ਨੂੰ ਜਿਹੜਾ ਉੱਥੇ ਅਸੀਂ ਬੁਲੰਦ ਜਿਹੜੀ ਆ ਉਹ ਕਰਾਂਗੇ। ਔਰ ਕਿਸਾਨਾਂ ਦੇ ਨਾਲ ਜਿਹੜਾ ਖਾਸ ਤੌਰ ਦੇ ਉੱਤੇ ਤਸ਼ੱਦਦ ਹੋ ਰਿਹਾ, ਪੰਜਾਬ ਦੀ ਸਰਕਾਰ ਨੂੰ ਹੋਸ਼ ਵਿੱਚ ਆਉਣਾ ਚਾਹੀਦਾ। ਨੌਜਵਾਨਾਂ ਦੇ ਉੱਤੇ ਗੋਲੀਆਂ, ਲਾਠੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ। ਭਗਵੰਤ ਸਿੰਘ ਮਾਨ ਜੀ, ਤੁਸੀਂ ਸਿੱਧੇ ਤੌਰ ਤੇ ਉਹਨਾਂ ਦੀਆਂ ਸ਼ਹੀਦੀਆਂ ਦੇ ਲਈ ਜ਼ਿੰਮੇਵਾਰ ਹੋ, ਉਹਨਾਂ ਦੀਆਂ ਕੁਰਬਾਨੀਆਂ ਦੇ ਲਈ ਤੁਸੀਂ ਜ਼ਿੰਮੇਵਾਰ ਹੋ, ਉਹਨਾਂ ਨੂੰ ਕੁਰਬਾਨੀ ਦੇਣੀ ਪੈ ਰਹੀ ਹੈ। ਸੋ ਮੈਂ ਸਮਝਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਖਲਾਕੀ ਤੌਰ ਦੇ ਉੱਤੇ ਅਸਤੀਫਾ ਦੇ ਦੇਣਾ ਚਾਹੀਦਾ।